ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਣੇ ਚੈਨਲ First Choice ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਸ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਆਪਣਾ ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਆਪਾਂ ਨਹੀਂ ਕਰਦੇ। ਤੁਸੀਂ ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਕਿਸੇ ਵੀ ਹੋਰ ਆਨਲਾਈਨ ਮੈਥਡ ਦੇ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਤੇ ਨੈਕਸਟ ਹੈਗਾ ਜੀ ਆਪਣਾ ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਜਿਹੜਾ ਸੂਟ ਪਸੰਦ ਆਉਂਦਾ ਉਹਦਾ ਸਕਰੀਨਸ਼ਾਟ ਲੈ ਕੇ WhatsApp ਕਰ ਦਿਓ। ਇੱਕ ਨੰਬਰ ਦਿੱਤਾ ਜਾਊਗਾ, ਉੱਤੇ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ ਤੇ ਸੂਟ ਤੁਹਾਡੇ ਘਰ ਪਹੁੰਚ ਜਾਊਗਾ। ਸ਼ਿਪਿੰਗ ਦੇ ਕੋਈ ਚਾਰਜੇਸ ਨਹੀਂ ਹੈਗੇ। ਜੋ ਵੀ ਪ੍ਰਾਈਸ ਇੱਥੇ ਬੋਲੀ ਜਾਂਦੀ ਹੈ ਉਹੀ ਤੁਸੀਂ ਪੇ ਕਰਨੀ ਹੁੰਦੀ ਹੈ, ਇਸ ਤੋਂ ਇਲਾਵਾ ਹੋਰ ਐਕਸਟਰਾ ਚਾਰਜੇਸ ਨਹੀਂ ਹੈਗੇ। ਅਗਲੀ ਗੱਲ ਕਿ ਅੱਜ ਮੇਰੀ ਹਾਲਤ ਫੇਰ ਬਹੁਤ ਖਰਾਬ ਹੈ, ਤੁਹਾਨੂੰ ਪਤਾ ਲੱਗ ਹੀ ਰਿਹਾ ਹੋਣਾ, ਕਿਉਂਕਿ ਥੋੜ੍ਹਾ ਜਿਹਾ ਠੰਡ ਦੇ ਮੌਸਮ 'ਚ ਮੈਨੂੰ ਪ੍ਰੋਬਲਮ ਆ ਜਾਂਦੀ ਹੈ। ਕਾਫੀ ਜ਼ਿਆਦਾ ਔਖੀ ਅੱਜ ਵੀ ਮੈਂ, ਪਰ ਕਿਉਂਕਿ ਮੇਰੀਆਂ ਭੈਣਾਂ ਜਿਨ੍ਹਾਂ ਦੇ ਡਰਾਅ ਨਿਕਲੇ ਸੀਗੇ ਉਹ ਵੇਟ ਕਰਦੀਆਂ ਸੀ ਵੀਡੀਓਜ਼ ਦੀ, ਸੋ ਮੈਨੂੰ ਉਹਨਾਂ ਕਰਕੇ ਅੱਜ ਵੀਡੀਓ ਜਿਹੜੀ ਇਹ ਬਣਾਉਣੀ ਪਈ ਆ, ਕਿਉਂਕਿ ਬਹੁਤ ਦਿਨ ਉੱਪਰ ਲੰਘ ਗਏ ਸੀਗੇ, ਵੇਟ ਹੁੰਦੀ ਹੋਈ ਆ ਹਰ ਇੱਕ ਨੂੰ ਹਨਾ। ਸੋ ਮੈਂ ਸੋਚਿਆ ਕਿ ਅੱਜ ਔਖੇ ਸੌਖੇ ਵੀਡੀਓ ਜ਼ਰੂਰ ਬਣਾਉਣੀ ਆ ਔਰ ਉਹਨਾਂ ਦੇ ਸੂਟ ਅੱਜ ਜ਼ਰੂਰ ਦਿਖਾਉਣੇ ਨੇ ਵੀਡੀਓ 'ਚ, ਤਾਂ ਕਿ ਮੈਂ ਕੱਲ ਨੂੰ ਉਹਨਾਂ ਦੇ ਸੂਟ ਆ ਜਿਹੜੇ ਪਾਰਸਲ ਭੇਜ ਸਕਾਂ, ਕਿਉਂਕਿ ਨੈਕਸਟ ਡਰਾਅ ਵੀ ਨੇੜੇ ਆ ਰਿਹਾ ਨਿਕਲਣ ਦੇ ਤੇ ਸੂਟ ਹਜੇ ਆਪਣੇ ਇਹੀ ਫਿਰਦੇ ਨੇ ਵਿੱਚ। ਇਸ ਤੋਂ ਇਲਾਵਾ ਅੱਜ ਆਪਾਂ ਪਸ਼ਮੀਨੇ ਦੇ ਸੂਟ ਵਰਕ ਵਾਲੇ ਸਾਰੇ ਦਿਖਾਵਾਂਗੇ, ਓਨਲੀ ਪਸ਼ਮੀਨਾ, ਠੀਕ ਹੈ ਜੀ। ਤੇ ਪਹਿਲਾ ਸੂਟ ਜਿਹੜੀਆਂ ਭੈਣਾਂ ਦੇ ਡਰਾਅ ਨਿਕਲੇ ਸੀ, ਮੈਂ ਉਹਨਾਂ ਦਾ ਸੂਟ ਦਿਖਾਉਣਾ ਚਾਹੂੰਗੀ ਸਭ ਤੋਂ ਪਹਿਲਾਂ। ਤੇ ਉਹਨਾਂ ਦੇ ਸੂਟ ਜਿਹੜੇ ਹੈਗੇ ਨੇ ਉਹ ਹੈਗੇ ਨੇ ਜੀ ਵੈਲਵਟ 'ਚ, ਤੇ ਹੁਣ ਮੌਸਮ ਹੈ ਜਿਹੜਾ ਉਹ ਚੇਂਜ ਹੋ ਰਿਹਾ, ਬਹੁਤ ਫਾਈਨ ਜੇ ਸੂਟ ਉਹਨਾਂ ਲਈ ਅੱਜ ਆਪਾਂ ਰੈਡੀ ਕੀਤੇ ਨੇ। ਲੋ, ਬਹੁਤ ਪਿਆਰੇ ਸੂਟ ਰੈਡੀ ਕੀਤੇ ਨੇ ਉਹਨਾਂ ਲਈ, ਠੀਕ ਹੈ। ਕਲਰ ਹੈਗਾ ਜੀ ਮੈਰੂਨ, ਭੈਣਾਂ ਦੇਖ ਲੈਣਗੀਆਂ ਆਪ ਹੀ, ਠੀਕ ਹੈ ਜੀ। ਬਾਕੀ ਉਹਨਾਂ ਦੇ ਘਰ ਪਹੁੰਚ ਹੀ ਜਾਣੇ ਨੇ। ਤੇ ਨੈਕਸਟ ਵਰਕ ਹੈਗਾ ਜੀ ਇਹਦਾ, ਬਾਜੂ ਤੇ ਵੀ ਹੈ ਔਰ ਸਲਵਾਰ ਤੇ ਵੀ ਹੈ। ਆਹ ਲਓ, ਬਾਜੂ ਤੇ ਵਰਕ ਹੈ ਇਸ ਤਰ੍ਹਾਂ ਦਾ, ਇਹ ਹੈਗਾ ਸਲਵਾਰ ਦਾ ਵਰਕ, ਠੀਕ ਹੈ ਜੀ। ਤੇ ਕਲਰ ਹੈਗਾ ਇਹਦਾ ਮੈਰੂਨ। ਤੇ ਨੈਕਸਟ ਹੈ ਇਹਦੇ ਨਾਲ ਜਿਹੜਾ ਦੁਪੱਟਾ ਰੈਡੀ ਕੀਤਾ ਆਪਾਂ, ਇਹ ਵਾਲਾ ਦੁਪੱਟਾ ਥੋੜਾ ਜਿਹਾ ਫਰਕ ਰਹਿ ਜਾਂਦਾ ਹੁੰਦਾ ਦੁਪੱਟੇ ਦਾ, ਔਰ ਫਿਨਿਸ਼ਿੰਗ ਪੂਰੀ ਕਰਾਈ ਹੈ। ਆਹ ਦੇਖੋ ਜੀ, ਪੂਰੀ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ, ਠੀਕ ਹੈ ਜੀ। ਪ੍ਰਾਈਸ ਰੇਂਜ ਦੱਸਣ ਦੀ ਮੈਨੂੰ ਲੱਗਦਾ ਆਪਾਂ ਨੂੰ ਲੋੜ ਨਹੀਂ ਹੈਗੀ, ਕਿਉਂਕਿ ਗਿਫਟਾਂ ਦੀ ਕੋਈ ਪ੍ਰਾਈਸ ਨਹੀਂ ਹੁੰਦੀ ਹੈ ਨਾ।
ਹੂੰ।
ਅਗਲਾ ਸੂਟ ਆ ਜਿਹੜਾ ਉਹ ਹੈਗਾ ਫਾਲਸਾ ਸ਼ੇਡ, ਲਓ ਜੀ, ਬਹੁਤ ਪਿਆਰਾ ਸੂਟ ਹੈ ਇਹ ਵੀ, ਉਸੇ ਤਰ੍ਹਾਂ ਦਾ ਹੀ ਹੈ, ਆਪਾਂ ਕੋਈ ਫਰਕ ਨਹੀਂ ਰੱਖਿਆ ਕਿਸੇ ਨਾਲ। ਕਲਰ ਡਿਫਰੈਂਟ ਨੇ, ਬਾਕੀ ਸਾਰਾ ਕੁਝ ਸੇਮ ਹੈ। ਉਦਾਂ ਹੀ ਸਲਵਾਰ ਤੇ ਵਰਕ ਹੈ ਔਰ ਬਾਜੂ ਤੇ ਵਰਕ ਹੈ। ਔਰ ਇਹ ਹੈਗਾ ਇਹਦੇ ਨਾਲ ਦੁਪੱਟਾ, ਔਰ ਦੁਪੱਟਾ ਪੂਰਾ ਫਿਨਿਸ਼ ਕਰਕੇ ਦਿੱਤਾ ਆਪਾਂ, ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਸ਼ੌਕ ਨਾਲ ਸੂਟ ਬਣਾਏ ਆ ਉਹਨਾਂ ਦੇ, ਆਪਾਂ ਫਾਹਾ ਵੱਢ ਨਹੀਂ ਕੀਤਾ, ਤਾਂ ਹੀ ਮੈਨੂੰ ਟਾਈਮ ਲੱਗ ਗਿਆ, ਕਿਉਂਕਿ ਦੁਪੱਟੇ ਡਾਈ ਕਰਾਏ ਔਰ ਫਿਨਿਸ਼ਿੰਗ ਵਗੈਰਾ ਦਿੱਤੀ, ਟਾਈਮ ਲੱਗ ਜਾਂਦਾ ਥੋੜੇ ਥੋੜੇ ਨਾਲ। ਇਹ ਹੈਗਾ ਜੀ ਬਲੂ ਸ਼ੇਡ,
ਹੂੰ।
ਬਹੁਤ ਪਿਆਰਾ ਜਿਹਾ ਸ਼ੇਡ ਹੈ, ਬਹੁਤ ਸੋਹਣਾ ਲੱਗਦਾ ਸੂਟ ਇਹ ਵੀ। ਔਰ ਇਹਦੇ ਨਾਲ ਇਹ ਹੈਗਾ ਜੀ ਦੁਪੱਟਾ। ਦੁਪੱਟੇ ਸਾਰੇ ਸੇਮ ਨੇ, ਸੂਟ ਸਾਰੇ ਸੇਮ ਨੇ, ਸਿਰਫ ਕਲਰ ਫਰਕ ਹੈ। ਠੀਕ ਹੈ ਜੀ। ਲਓ ਹੁਣ ਆਪਾਂ ਨੈਕਸਟ ਸੂਟ ਦਿਖਾਉਣੇ ਆ। ਇਹਨਾਂ ਨੂੰ ਆਪਾਂ ਇੱਥੋਂ ਉਠਾ ਦਈਏ ਸਾਰਿਆਂ ਨੂੰ, ਬਾਅਦ ਚ ਆਪਾਂ ਇਹਨਾਂ ਦੀ ਤਹਿ ਵਗੈਰਾ ਲਾਵਾਂਗੇ, ਸਾਈਡ ਤੇ ਕਰ ਦਿੰਦੇ।
ਥੱਲੇ ਰੱਖ।
ਲਓ ਜੀ, ਨੈਕਸਟ ਸੂਟ ਦਿਖਾਉਣੀ ਆ ਹੁਣ ਮੈਂ ਤੁਹਾਨੂੰ। ਪਹਿਲਾ ਸੂਟ ਆ ਜਿਹੜਾ ਇਹ ਹੈਗਾ ਰਾਮਟੈਕਸ ਦਾ ਪਸ਼ਮੀਨਾ। ਦੇਖੋ ਜੀ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿਆਂ, ਜਿਹੜੇ ਸੂਟ ਜਿੰਨੇ ਵੀ ਮੈਂ ਵੀਡੀਓ 'ਚ ਅੱਜ ਦਿਖਾਉਂਗੀ, ਜੋ ਤੁਸੀਂ ਵੀਡੀਓ 'ਚ ਚੱਕੋਗੇ ਰੇਟ ਘੱਟ ਹੋਊਗਾ, ਪਰ ਜਦੋਂ ਤੁਸੀਂ ਸਪੈਸ਼ਲ ਕੋਈ ਆਰਡਰ ਤੇ ਬਣਵਾਓਗੇ ਫਰਕ ਵੀਡੀਓ ਦੇ ਨਾਲੋਂ ਪੈ ਹੀ ਜਾਣਾ ਤੁਹਾਨੂੰ ਰੇਟ ਦਾ। ਆ ਲਓ ਜੀ, ਇਹ ਹੈਗਾ ਇਹਦਾ ਰਾਮਟੈਕਸ ਦੇ ਪਸ਼ਮੀਨੇ ਤੇ ਵਰਕ ਹੋਇਆ ਵਾ, ਪੈਨਲ ਵਰਕ ਜਾ ਰਿਹਾ। ਠੀਕ ਹੈ, ਬਹੁਤ ਸੋਹਣੇ ਪੈਨਲ ਬਣੇ ਹੋਏ ਨੇ। ਔਰ ਵਿੱਚ ਜਾ ਕੇ ਇੱਕ ਆਹ ਘੇਰੇ ਦੇ ਨੇੜੇ ਆ ਗਿਆ ਔਰ ਇੱਕ ਹੈਗਾ ਚੌਕ ਜਿੱਥੇ ਸ਼ੁਰੂ ਹੁੰਦੇ ਨੇ ਉਦੋਂ ਉੱਥੋਂ ਸ਼ੁਰੂ ਹੁੰਦਾ ਬਸ ਇਹ, ਮਤਲਬ ਜੇ ਕੋਟੀਆਂ ਵਗੈਰਾ ਪਾਉਂਗੇ ਤਾਂ ਇਹ ਨੀਚੇ ਦਿਖੂਗਾ, ਦੋਨੇ ਫੁੱਲ ਨੀਚੇ ਸ਼ੋ ਹੋਣਗੇ।
ਰੰਗ ਕਿਹੜਾ?
ਰੰਗ ਹੈਗਾ ਫਰੋਜ਼ੀ।
ਹੂੰ।
ਇਹ ਹੈਗਾ ਜੀ ਵਰਕ ਬਾਜੂ ਦਾ, ਠੀਕ ਹੈ।
ਹੂੰ।
ਤੇ ਨਾਲ ਮਿਲੂਗਾ ਤੁਹਾਨੂੰ ਇਦਾਂ ਦਾ ਹੀ ਸਲਵਾਰ ਦਾ ਵਰਕ, ਜਿਸ ਤਰ੍ਹਾਂ ਦਾ ਤੁਸੀਂ ਬਾਜੂ ਤੇ ਦੇਖ ਰਹੇ ਹੋ। ਆ ਲਓ,
ਹੂੰ।
ਇਹ ਹੈਗਾ ਇੱਕ ਸਾਈਡ ਤੇ ਇੱਧਰ ਹੈ ਸਲਵਾਰ ਦਾ ਵਰਕ, ਇੱਕ ਇੱਧਰਲੇ ਪਾਸੇ ਹੈ,
ਇੱਕ ਉਧਰ ਹੈ। ਹੂੰ। ਜਿੱਥੇ ਘੇਰਾ ਨਾ ਉੱਥੇ ਹੈ।
ਜਿੱਥੇ ਵੀ ਹੈ ਮਤਲਬ ਸਹੀ ਤਰੀਕੇ ਨਾਲ ਬਣਿਆ ਹੋਇਆ ਕਿ ਥੋੜੀ ਸਲਵਾਰ ਦਾ ਕੱਪੜਾ ਵੀ ਖਰਾਬ ਨਾ ਹੋਵੇ।
ਹਾਂ, ਆਹੋ। ਹਾਂ ਹਾਂ।
ਠੀਕ ਹੈ ਜੀ। ਲਓ, ਇਹਦੀ ਪ੍ਰਾਈਸ ਰੇਂਜ ਰਹੂਗੀ, ਇਹ ਰਾਮਟੈਕਸ ਦੇ ਪਸ਼ਮੀਨੇ ਤੇ ਬਣਿਆ ਹੋਇਆ, ਇਸ ਲਈ ਇਹਦੀ ਪ੍ਰਾਈਸ ਰੇਂਜ ਰਹੂਗੀ ਸਾਢੇ ਅਠਾਰਾਂ ਸੌ ਰੁਪਏ। ਸਾਢੇ ਅਠਾਰਾਂ ਸੌ ਦੇ ਵਿੱਚ ਸੋਹਣਾ ਜਿਹਾ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਘਰ ਬੈਠੇ ਬਿਠਾਏ। ਠੀਕ ਹੈ, ਕਲਰ ਬਹੁਤ ਪਿਆਰਾ ਹੈ, ਦੁਪੱਟਾ ਕਰਾਇਓ tie dye, pink and ਫਰੋਜ਼ੀ, ਬਹੁਤ ਪਿਆਰਾ ਲੱਗੂਗਾ। ਔਰ ਇਹ ਸੂਟ ਦੀ ਡਿਮਾਂਡ ਕਦੇ ਖਤਮ ਨਹੀਂ ਹੋਈ, ਕਦੇ ਵੀ ਖਤਮ ਨਹੀਂ ਹੋਈ। ਜਦੋਂ ਇਹ ਖਤਮ ਹੋ ਜਾਂਦੇ ਆ ਫਿਰ ਫੇਰ ਡਿਮਾਂਡ ਆਉਂਦੀ ਆ, ਔਰ ਮੈਨੂੰ ਦੁਬਾਰਾ ਤੋਂ ਫੇਰ ਆ ਥੋੜਾ ਜਿਹਾ ਕਲਰ, ਬਸ ਥੋੜਾ ਜਿਹਾ ਕਲਰ ਚੇਂਜ ਹੋਇਆ। ਤੇ ਸਾਰੇ ਇਹ ਸੂਟ ਰਹਿਣਗੇ ਜਿਹੜੇ ਉਹ ਮੇਰਾ ਖਿਆਲ ਆ ਬਾਈ ਘੇਰੇ ਚ ਹੋਣਗੇ, ਮੈਂ ਦੇਖ ਲੈਣੀ ਆ।
ਸਾਢੇ ਵੀਹ ਘੇਰੇ 'ਚ ਹੈ, ਠੀਕ ਹੈ, ਪਰ ਇਹਦਾ ਘੇਰਾ ਜਿਹੜਾ ਉਹ ਅੱਗੇ ਜਾ ਸਕਦਾ, ਕਿਉਂਕਿ ਇਹ ਬਿਲਕੁਲ ਇਹਨੂੰ ਤੁਸੀਂ ਬਾਈ ਤੱਕ ਵੀ ਲਿਜਾ ਸਕਦੇ ਹੋ, ਕਿਉਂਕਿ ਇਹ ਸਿੱਧੀ ਲਾਈਨ ਨਹੀਂ ਹੈਗੀ, ਇਦਾਂ ਇਦਾਂ ਕਰਕੇ ਪੱਤੀਆਂ ਨੇ।
ਹੂੰ ਹੂੰ ਇਹ ਤਾਂ ਵਿਚਾਲੇ ਬਣਾਇਆ ਹੋਇਆ ਹਾਂ।
ਤੇ ਨੈਕਸਟ ਹੈਗਾ ਜੀ, ਬਸ ਇਹ ਆਪਣੇ ਕੋਲ ਇੱਕ ਅੱਧਾ ਪੀਸ ਹੈ ਤੇ ਫਰੋਜ਼ੀ ਦਾ ਵੀ ਇਦਾਂ ਹੀ ਹੈ।
ਇਹਦਾ ਕਿਹੜਾ ਰੰਗ ਹੈ ਇਹ?
ਵਾਹਿਗੁਰੂ, ਕਲਰ ਮੈਨੂੰ ਦੱਸਿਆ ਨਹੀਂ ਜਾ ਸਕਦਾ, ਸਮਝ ਨਹੀਂ ਆ ਰਹੀ, ਪਰ ਕਲਰ ਤੁਹਾਨੂੰ ਸਹੀ ਦਿਖ ਰਿਹਾ ਜੋ ਵੀ ਦਿਖ ਰਿਹਾ।
ਘੁੱਗੀ ਰੰਗ ਆ ਜਾ।
ਤੇ ਇੱਕ ਹੈਗਾ ਜੀ ਆਪਣੇ ਕੋਲ ਇਹ ਵਾਲਾ ਕਲਰ ਬੇਬੀ ਪਿੰਕ, ਇਹ ਵੀ ਏਕੇ ਟੈਕਸ ਦਾ ਪਸ਼ਮੀਨਾ ਔਰ ਇਹ ਵੀ ਏਕੇ ਟੈਕਸ ਦਾ ਪਸ਼ਮੀਨਾ। ਲਓ ਜੀ, ਇਸ ਤਰ੍ਹਾਂ ਕਾਰਨਰਸ ਤੇ ਹੈ, ਘੇਰੇ ਦੇ ਕਾਰਨਰਸ ਤੇ ਇਦਾਂ ਪਿਆ ਹੋਇਆ ਇਹ, ਠੀਕ ਹੈ। ਇਹ ਇਹਦੀ ਡਿਜ਼ਾਈਨਿੰਗ ਹੈ ਔਰ ਇਹ ਇਹਦੀ ਬਾਜੂ ਹੈ, ਠੀਕ ਹੈ।
ਵਾਹ ਬਾਜ
ਬਸ ਬਾਜੂ ਤੇ ਹੈ ਔਰ ਘੇਰੇ ਤੇ ਹੈ।
ਆ ਵੇ ਥੱਲੇ।
ਥੱਲੇ ਕਿੱਥੇ ਹੋਰ?
ਅੱਛਾ, ਠੀਕ ਹੈ, ਠੀਕ ਹੈ।
ਆਹੀ ਹੈ ਘੇਰਾ ਤੇ ਬਾਜੂ।
ਹੂੰ
ਤੇ ਪ੍ਰਾਈਸ ਰੇਂਜ ਇਹਦੀ ਪੰਦਰਾਂ ਸੌ ਰੁਪਏ, ਬੇਬੀ ਪਿੰਕ ਕਲਰ। ਇਸੇ ਡਿਜ਼ਾਈਨ ਦੇ ਵਿੱਚ ਨੇਵੀ ਬਲੂ ਕਲਰ ਹੈ, ਠੀਕ ਆ। ਲਓ, ਉਹੀ ਉਦਾਂ ਹੀ ਇਹ ਕਾਰਨਰਸ ਤੇ ਆਊਗਾ ਇਹ ਡਿਜ਼ਾਈਨ।
ਹੂੰ
ਤੇ ਆਪਾਂ ਤੁਹਾਨੂੰ ਫਿਰ ਇਹਦਾ ਦੇਖ ਲੈਂਦੇ ਆ। ਆ ਲਓ ਜੀ, ਇਹ ਹੈਗਾ ਇਹਦਾ ਬਾਜੂ ਦਾ ਡਿਜ਼ਾਈਨ। ਨਹੀਂ, ਸਲਵਾਰ ਤੇ ਵੀ ਹੈ ਕਿ ਨਹੀਂ?
ਹਾਂ, ਇਹ ਤੇ ਹੈਗਾ।
ਨਹੀਂ ਨਹੀਂ, ਬਾਜੂ ਹੀ ਹੈ, ਬਾਜੂ ਹੀ ਹੈ ਦੋਨੇ, ਬਾਜੂ ਦਾ ਡਿਜ਼ਾਈਨ ਹੈ, ਠੀਕ ਹੈ।
ਅੱਛਾ, ਹਾਂ।
ਪ੍ਰਾਈਸ ਰੇਂਜ ਪੰਦਰਾਂ ਸੌ ਰੁਪਏ। ਏਕੇ ਟੈਕਸ ਦਾ ਪਸ਼ਮੀਨਾ ਮਾੜਾ ਨਹੀਂ ਜੀ ਹੁੰਦਾ ਵੈਸੇ, ਮੈਨੂੰ ਮੈਂ ਇਹਦੀ ਗਰੰਟੀ ਗਰੰਟੀ ਤਾਂ ਕੋਈ ਦਿੰਦੀ ਨਹੀਂ ਹੈਗੀ, ਪਰ ਬਹੁਤ ਫਾਈਨ ਹੈ। ਪਰ ਕਿਸੇ ਭੈਣ ਨੇ ਮੈਨੂੰ ਫੋਨ ਕਰਕੇ ਕਿਹਾ ਸੀ ਕਿ ਪਸ਼ਮੀਨਾ ਬਹੁਤ ਵਧੀਆ ਨਿਕਲਿਆ, ਮੈਂ ਸੂਟ ਕਹਿੰਦੇ ਪਾ ਲਿਆ। ਇਹ ਵੀ ਹੈਗਾ ਡਾਰਕ ਪਿੰਕ, ਜਿਹਨੂੰ ਮਜੰਟਾ ਵੀ ਕਹਿ ਦਿੰਦੇ ਆਪਾਂ। ਇਹ ਵੀ ਏਕੇ ਟੈਕਸ ਦਾ ਪਸ਼ਮੀਨਾ ਔਰ ਡਿਜ਼ਾਈਨਿੰਗ ਸੇਮ ਹੈ, ਪੰਦਰਾਂ ਸੌ ਰੁਪਏ ਦਾ ਸੂਟ ਹੈ। ਲਓ ਜੀ, ਬੋਟਲ ਗ੍ਰੀਨ ਕਲਰ ਹੈ, ਡਿਜ਼ਾਈਨਿੰਗ ਚੇਂਜ ਹੋ ਗਈ। ਘੇਰਾ ਨਾਪ ਦੇਣੀ ਆ, ਘੇਰਾ ਕਾਫੀ ਲੱਗ ਰਿਹਾ। ਲਓ, ਛੱਬੀ ਤੱਕ ਹੈ ਜੀ ਘੇਰਾ, ਬਹੁਤ ਹੈ ਘੇਰਾ ਤੇ ਇਹਦਾ। ਲਓ, ਇਹ ਹੈਗਾ ਇਹਦਾ ਬਾਜੂ ਵਰਕ, ਠੀਕ ਹੈ। ਇਹਨੂੰ ਭਾਵੇਂ ਸਲਵਾਰ ਤੇ ਲੈ ਲਓ, ਕਿਉਂਕਿ ਜਿਹੜੇ ਬਾਜੂ ਵਰਕ ਹੁੰਦੇ ਨੇ ਸਰਦੀ ਚ ਪਸ਼ਮੀਨੇ ਤੇ, ਉਹਨਾਂ ਨੂੰ ਸਲਵਾਰ ਤੇ ਲੈ ਸਕਦੇ ਹੋ ਤੁਸੀਂ, ਬਾਜੂ ਦੀ ਕੋਈ ਬਹੁਤੀ ਲੋੜ ਨਹੀਂ ਹੁੰਦੀ ਹੈਗੀ। ਬਹੁਤ ਸੋਹਣਾ ਕਲਰ ਹੈ, ਬਹੁਤ ਹੀ ਪਿਆਰਾ ਜਿਹਾ ਕਲਰ ਹੈ।
ਹੂੰ
ਅਗਲਾ ਸੂਟ ਹੈ ਜਿਹੜਾ, ਇਹ ਕਿਹੜਾ ਕਲਰ ਹੈ?
ਅੰਡਰ ਜਾਂ ਪਤਾ ਨਹੀਂ ਕੀ ਹੈ ਇਹ।
ਅੰਡਰਾਈ ਕੰਚਾਈ, ਪਤਾ ਨਹੀਂ ਕਿਹੜਾ ਕਲਰ ਹੈ।
ਹਾਂ, ਪੰਚਈ ਜਾਂ।
ਫਰੋਜ਼ੀ ਵਾਲੀ ਸਾਈਡ ਨੂੰ ਸਹੀ ਆ ਰਿਹਾ ਵਿੱਚ
ਇਹ ਤਾਂ ਥੋੜ੍ਹੇ ਜਿਹੇ ਰੰਗ ਦਾ ਫਰਕ ਹੁੰਦਾ ਹੀ ਹੁੰਦਾ ਇਹਦੇ 'ਚ।
ਥੋੜਾ ਜਿਹਾ। ਜਿਹੜਾ ਬਾਟਲ ਗ੍ਰੀਨ ਵਾਲਾ ਡਿਜ਼ਾਈਨ ਹੈ, ਸੇਮ ਡਿਜ਼ਾਈਨ ਹੈ, ਪੱਚੀ ਛੱਬੀ ਉਹੀ ਘੇਰਾ ਰਹੂਗਾ।
ਇਹ ਰੰਗ ਦਾ। ਹਾਂ ਹਾਂ ਹਾਂ।
ਉਦਾਂ ਹੀ ਜਿਹਦੇ ਬਾਜੂ ਦਾ ਡਿਜ਼ਾਈਨ ਰਹੂਗਾ ਜਿਹੜਾ ਤੁਸੀਂ ਸੀ ਗ੍ਰੀਨ ਦਾ ਦੇਖ ਚੁੱਕੇ ਹੋ। ਪੰਦਰਾਂ ਸੌ ਪ੍ਰਾਈਸ ਰਹੂਗੀ ਇਹਦੀ। ਅਗਲਾ ਹੈਗਾ ਮਜੰਟਾ ਦੇ ਵਿੱਚ। ਤੁਸੀਂ ਥੋੜਾ ਜਿਹਾ ਜਦੋਂ ਆਰਡਰ ਕਰੋਗੇ, ਆਹ ਮਜੰਟਾ ਤੇ ਆਹ ਮਜੰਟਾ ਸੇਮ ਹੈ, ਬਿਲਕੁਲ ਹੀ ਸੇਮ ਹੈ, ਪਰ ਡਿਜ਼ਾਈਨਿੰਗ ਦਾ ਫਰਕ ਹੈ ਜਿਹੜਾ, ਉਹ ਕਲੀਅਰ ਸਾਨੂੰ ਦਿਖਾ ਦਿਓ, ਫੇਰ ਆਰਡਰ ਕਰਿਓ।
ਹੂੰ ਹੂੰ ਹੂੰ
ਸਕਰੀਨਸ਼ਾਟ ਸਹੀ ਹੋਣਾ ਚਾਹੀਦਾ, ਠੀਕ ਹੈ। ਆਹ ਵੀ ਉਹੀ ਹੈ ਡਿਜ਼ਾਈਨਿੰਗ, ਕਲਰ ਦਿੱਤੇ ਹੋਏ ਨੇ ਦੋ ਦੋ ਤਿੰਨ ਤਿੰਨ, ਜ਼ਿਆਦਾ ਹੀ ਨੇ ਬਲਕਿ। ਲਓ ਜੀ, ਇਹ ਵੀ ਪਸ਼ਮੀਨੇ ਦਾ orange colour ਹੈ, ਡਿਜ਼ਾਈਨਿੰਗ ਸੇਮ ਰਹੂਗੀ,
ਹੂੰ ਹੂੰ।
ਠੀਕ ਹੈ। ਲਓ ਜੀ, ਇਹ ਵੀ ਪੰਦਰਾਂ ਸੌ ਦਾ। ਸਾਰੇ ਸੂਟ ਰਹਿਣਗੇ ਪੰਦਰਾਂ ਪੰਦਰਾਂ ਸੌ ਦੇ। ਜਿਹੜਾ ਰਾਮਟੈਕਸ ਦਾ ਪਸ਼ਮੀਨਾ ਫਰੋਜ਼ੀ ਕਲਰ ਦਾ, ਉਹ ਵਾਲਾ ਹੈਗਾ ਸਾਢੇ ਅਠਾਰਾਂ ਸੌ ਦਾ। ਲਓ ਜੀ, ਆਪਾਂ ਜਿਹੜੀ ਵੀਡੀਓ ਅੱਜ ਮਜਬੂਰੀ 'ਚ ਬਣਾਈ ਆ, ਕਿਉਂਕਿ ਹਾਲਤ ਬਣਾਉਣ ਵਾਲੀ ਨਹੀਂ ਸੀਗੀ, ਤੇ ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਦੱਸ ਦਿਆ ਕਰੋ। ਬਾਕੀ ਤੁਸੀਂ ਕਮੈਂਟ ਕਾਫੀ ਕਰ ਰਹੇ ਹੋ, thank you so much. ਅਗਲਾ ਜਿਹੜਾ ਡਰਾਅ ਆ ਜਿਹੜਾ ਉਹ ਇਕੱਤੀ ਦਸੰਬਰ ਨੂੰ ਨਿਕਲੂਗਾ, ਉਹਦਾ ਟਾਈਮ ਹੈ ਬਹੁਤ ਨੇੜੇ ਆ ਗਿਆ। ਸੋ ਫਿਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।